ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤ ਸ੍ਰੀ ਅਕਾਲ ਜੀ ਪੰਜਾਬੀ ਵਿਰਸਾ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਕਿ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ ਸੋ ਵੀਡੀਓ ਨੂੰ ਐਂਡ ਤੱਕ ਕਰ ਜ਼ਰੂਰ ਦੇਖਣਾ ਕਿਰਪਾ ਕਰਕੇ ਵੀਡੀਓ ਨੂੰ ਲਾਇਕ ਸ਼ੇਅਰ ਵੀ ਜਰੂਰ ਕਰਨਾ ਜੀ ਹੋ ਸਕੇ ਤਾਂ ਕਮੈਂਟ ਵੀ ਕਰਦੇ ਰਹਿਣਾ ਸੋ ਚਲੋ ਫਿਰ ਦਿਖਾਉਨੇ ਤੁਹਾਨੂੰ ਇੱਕ ਹੋਰ ਪੁਰਾਣੀ ਜੀ ਜੋ ਪਹਿਲੇ ਸਮਿਆਂ ਚ ਘਰਾਂ ਵਿੱਚ ਵਰਤੀ ਜਾਂਦੀ ਲੋ ਜੀ ਇਹ ਆ ਉਹ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਸਾਡੇ ਬਜ਼ੁਰਗ ਵਰਤਦੇ ਹੁੰਦੇ ਸੀ ਜਦੋਂ ਬਿਜਲੀ ਨਹੀਂ ਸੀ ਆਈ ਉਦੋਂ ਸਾਡੇ ਬਜ਼ੁਰਗ ਰੋਸ਼ਨੀ ਕਰਨ ਲਈ ਇਹਨਾਂ ਲਾਲਟਰਾਂ ਦੀ ਵਰਤੋਂ ਕਰਦੇ ਹੁੰਦੇ ਸੀ ਇਹ ਲਾਲਟਰਾਂ ਲੋਹੇ ਦੀਆਂ ਪੱਤੀਆਂ ਤੋਂ ਤਿਆਰ ਕੀਤੀਆਂ ਜਾਂਦੀਆਂ ਸੀ ਆ ਦੇਖੋ ਸਾਰੇ ਲੋਹੇ ਦੀਆਂ ਪੱਤੀਆਂ ਲੱਗੀਆਂ ਹੋਇਆਂ ਨੇ ਇਹ ਪੱਤੀਆਂ ਤੋ ਤਿਆਰ ਕੀਤੀਆਂ ਜਾਂਦੀਆਂ ਦੀ ਇਹ ठा ਇੱਕ ਗੋਲਕਾਰ ਦੀ ਤੇਲ ਵਾਲੀ ਟੈਂਕੀ ਹੁੰਦੀ ਆ ਇਹ ਗੋਲਕਾਰ ਦੀ ਟੈਂਕੀ ਹੈ ਜੀ ਇਹ ਤੇਲ ਪਾਇਆ ਜਾਂਦਾ ਇਸ ਵਿੱਚ ਵੀ ਇੱਕ ਰੂਹ ਦੀ ਬੱਤੀ ਉੱਪਰ ਕੱਢੀ ਹੁੰਦੀ ਆ ਇੱਥੋਂ ਇੱਕ ਬੱਤੀ ਇੱਥੇ ਕੱਢੀ ਜਾਂਦੀ ਹੈ ਤੇ ਉੱਪਰ ਇੱਕ ਗੋਲ ਕਾਂਚੇ ਦੀ ਚਿਮਨੀ ਲੱਗੀ ਹੁੰਦੀ ਆ ਆ ਕਾਂਚੇ ਦੀ ਚਿਮਨੀ ਆ ਚਿਮਨੀ ਦੇ ਦੁਬਾਰੇ ਇਹ ਤਾਰਾਂ ਦੀਆਂ ਤਾਰਾਂ ਪਾਈਆਂ ਹੁੰਦੀਆਂ ਨੇ ਇਦੇ ਵਿੱਚ ਹੀ ਇਹ ਕਾਂਚੀ ਦੀ ਚਿਮਨੀ ਫਿੱਟ ਹੁੰਦੀ ਆ ਉੱਪਰ ਇੱਕ ਤਾਰ ਦਾ ਬਣਿਆ ਆ ਹੈਂਡਲ ਹੁੰਦਾ ਹਾਂ ਦੇਖੋ ਜੀ ਉੱਪਰ ਹੈਂਡਲ ਆ ਇਹ ਜੀ ਤੋਂ ਫੜ ਕੇ ਲਾਉਟਰ ਨੂੰ ਇੱਕ ਥਾਂ ਤੋਂ ਦੂਜੀ ਥਾਂ ਲਿਜਾਇਆ ਜਾਂਦਾ ਏ ਸ਼ੇਰ ਵਾਲੀ ਟੈਂਕੀ ਉੱਪਰ ਇੱਕ ਚਾਬੀ ਲੱਗੀ ਹੁੰਦੀ ਆ ਆ ਦੇਖੋ ਜੀ ਇਹ ਆ ਚਾਬੀ ਆ ਜਿਸ ਨਾਲ ਜਿਹੜੀ ਬੱਤੀ ਹੁੰਦੀ ਆ ਉਹ ਉੱਪਰ ਥੱਲੇ ਕੀਤੀ ਜਾਂਦੀ ਆ ਯਾਨੀ ਕਿ ਰੋਸ਼ਨੀ ਬਤਾਈ ਘਟਾਈ ਜਾਂਦੀ ਆ ਤੇ ਜਦੋਂ ਬੱਤੀ ਜਲ ਜਾਂਦੀ ਆ ਤਾਂ ਇਹਦੇ ਨਾਲ ਹੀ ਬੱਤੀ ਨੂੰ ਉੱਪਰ ਨੂੰ ਕੀਤਾ ਜਾਂਦਾ ਪੁਰਾਣੇ ਢੇੜਿਆਂ ਵਿੱਚ ਜਦੋਂ ਸ਼ਾਮ ਹੋ ਜਾਂਦੀ ਸੀ ਤਾਂ ਤਾਂ ਜਿਹੜੇ ਸੁਆਣੀਆਂ ਹੁੰਦੀਆਂ ਦੀ ਉਹ ਲਾਲਟਨ ਦੀ ਚਿਮਨੀ ਜਿਹੜੀ ਆ ਇਹ ਧੂਏ ਨਾਲ ਕਾਲੀ ਹੋ ਜਾਂਦੀ ਸੀ ਇਹਨੂੰ ਸਾਫ਼ ਕਰਦੀ ਹੁੰਦੀਆਂ ਸੀ ਸ਼ਾਮ ਵੇਲੇ ਤੇ ਇਹਦੇ ਵਿੱਚ ਟੈਂਕੀ 'ਚ ਤੇਲ ਵਗੈਰਾ ਵੀ ਦੇਖਦੀ ਹੁੰਦੀ ਆਂਦੀ ਟੈਂਕੀ 'ਚ ਤੇਲ ਪਾ ਕੇ ਤੇ ਜਿਵੇਂ ਇਹਨੂੰ ਸਾਫ਼ ਕਰਕੇ ਕੰਧ ਦੇ ਨਾਲ ਲੱਗੇ ਹੋਏ ਕੀਲਿਆਂ ਤੇ ਕੰਧ ਵਿੱਚ ਫਿੱਟ ਕੀਲਿਆਂ ਦੇ ਇਹਨਾਂ ਲਾਟਰਾਂ ਨੂੰ ਸਵਾਣੀਆਂ ਟੰਗ ਦਿੰਦੀਆਂ ਸੀ ਜਦੋਂ ਸੂਰਜ ਡੁੱਬਦਾ ਤਾਂ ਸਵਾਣੀਆਂ ਲਾਟਰਾਂ ਨੂੰ ਜਗਾ ਦਿੰਦੀਆਂ ਰੋਟੀ ਟੁੱਕ ਇਹ ਹੋਰ ਕੰਮ ਕਾਜ ਸਵਾਨੀਆਂ ਇਹਦੇ ਚਾਨਣ ਥੱਲੇ ਹੀ ਕਰਦੀਆਂ ਹੁੰਦੀਆਂ ਸੀ ਜੇ ਕਿਸੇ ਕਿਸਾਨ ਨੇ ਤੜਕੇ ਮੰਡੀ ਨੂੰ ਫਸਲ ਲੈ ਕੇ ਜਾਣੀ ਹੁੰਦੀ ਤਾਂ ਉਹ ਵੀ ਲਾਲਟਨ ਨੂੰ ਜਗਾ ਕੇ ਰੇੜੀ ਜਾਂ ਗੱਡੇ ਦੇ ਅੱਗੇ ਟੰਗ ਲੈਂਦੇ ਸੀ ਤਾਂ ਕਿ ਰਸਤਾ ਦਿਖਦਾ ਰਹੇ ਸੋ ਇਸ ਤਰ੍ਹਾਂ ਇਹਨਾਂ ਲਾਲਟਰਾਂ ਦੀ ਬਾਤ ਤਾਂ ਕੀਤੀ ਜਾਂਦੀ ਦੀ ਉਹਨਾਂ ਸਮਿਆਂ 'ਚ ਪੜ੍ਹਾਈ ਵੀ ਇਹਨਾਂ ਲਾਲਟਰਾਂ ਥੱਲੇ ਹੀ ਕੀਤੀ ਜਾਂਦੀ ਦੀ ਇਹਨਾਂ ਲਾਲਟਰਾਂ ਦੇ ਚਾਣਨ ਵਿੱਚ ਕੀਤੀ ਜਾਂਦੀ ਦੀ ਭਾਵੇਂ ਇਹ ਲਾਲਟਰਾਂ ਅੱਜਕੱਲ੍ਹ ਅਲੋਪ ਹੁੰਦੀਆਂ ਜਾ ਰਹੀਆਂ ਨੇ ਬਾਰੇ ਅਜੇ ਵੀ ਕਈ ਬਾਰੇ ਪਰ ਕਈ ਅਜੇ ਵੀ ਮੇਰੇ ਵਰਗੇ ਮਿੱਤਰ ਪਿਆਰੇ ਐਗੇ ਨੇ ਜੋ ਇਹਨਾਂ ਪ੍ਰਾਣੀਆਂ ਚੀਜ਼ਾਂ ਨੂੰ ਪਿਆਰ ਕਰਦੇ ਨੇ ਤੇ ਉਹ ਇਹਨਾਂ ਨੂੰ ਸੰਭਾਲੀ ਬੈਠੇ ਨੇ ਸੋ ਇਹ ਬਲਾਰਟਨ ਵੀ ਮੇਰੇ ਭਾਈ ਆਨੰਦ ਸਿੰਘ ਬੜਾਜ ਬਰਾਸਤੀ ਮਿਊਜ਼ੀਅਮ ਵਿੱਚ ਸਾਂਭੀ ਪਈ ਆ ਤੇ ਹੋਰ ਵੀ ਬਹੁਤ ਸਾਰੀਆਂ ਅਵਸਥਾਵਾਂ ਜੋ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਹਨ ਸਾਂਭੀਆਂ ਪਈਆਂ ਨੇ ਜੇ ਤੁਹਾਡੇ ਘਰੇ ਵੀ ਇਹੋ ਜਿਹੀ ਕੋਈ ਪ੍ਰਾਣੀ ਵਸਤੂ ਰਹਿ ਗਈ ਆ ਤਾਂ ਤਾਂ ਉਸ ਨੂੰ ਤੁਸੀਂ ਵੀ ਜੂਰ ਸੰਭਾਲੋ ਉਹਨਾਂ ਨੂੰ ਸੰਭਾਲ ਕੇ ਰੱਖੋ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪ ਦਿਖਾ ਸਕੀਏ ਤੇ ਆਪਣਾ ਵਿਰਸਾ ਕੀ ਸੀ ਸੋ ਤੁਸੀਂ ਵੀ ਇਹਨਾਂ ਚੀਜ਼ਾਂ ਨੂੰ ਸੰਭਾਲੋ ਜੀ ਸੋ ਅੱਜ ਤੁਹਾਨੂੰ ਇਹੀ ਪੁਰਾਣੀ ਗੀਤ ਸੁਹਾਣੀ ਤੀ ਜੋ ਪੁਰਾਣੇ ਵੇਲੇਆਂ ਵਿੱਚ ਵਰਤੀ ਜਾਂਦੀ ਸੀ ਤੋ ਕਿਸੇ ਦਿਨ ਫੇਰ ਇੱਕ ਹੋਰ ਨਵੀਂ ਚੀਜ਼ ਜੋ ਪੁਰਾਣੇ ਵੇੜਿਆਂ ਵਿੱਚ ਵਰਤੀ ਜਾਂਦੀ ਦੀ ਤੁਹਾਨੂੰ ਦਿਖਾਵਾਂਗਾ ਆਉਣ ਬੜੀ ਵੀਡੀਓ ਵਿੱਚ ਸੌਣ ਵਾਲੇ ਬਲੌਗਾਂ ਨੂੰ ਵੀ ਦੇਖਦੇ ਰਹਿਣਾ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਫੋਲੋ ਕਰ ਲਿਓ ਸੋ ਮਰਦਿਆਂ ਫਿਰ ਇੱਕ ਹੋਰ ਨਵੀਂ ਵੀਡੀਓ ਲੈ ਕੇ ਗਦੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਨਵਾਦ